ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਅੱਜ ਬਠਿੰਡਾ ਦੇ ਵਿਜੀਲੈਂਸ ਵਿਭਾਗ ਵੱਲੋਂ ਆਰਟੀਓ ਆਫਿਸ ਦੇ ਵਿੱਚ ਕੀਤੀ ਗਈ ਰੇਡ, ਜਿਸ ਦੇ ਵਿੱਚ ਇੱਕ ਕਲਰਕ ਨੂੰ ਰਿਸ਼ਵਤ ਲੈਣ ਦੇ ਦੋਸ਼ਾਂ ਦੇ ਵਿੱਚ ਕੀਤਾ ਗਿਆ ਗ੍ਰਿਫਤਾਰ। ਤੇ ਦੱਸਿਆ ਜਾਂਦਾ ਹੈ ਕਿ ਇਹ ਬੰਦਾ ਆਨਲਾਈਨ ਫਾਈਲਾਂ ਦੀ ਪਾਸਿੰਗ ਨੂੰ ਲੈ ਕੇ ਲੋਕਾਂ ਤੋਂ ਪੈਸੇ ਮੰਗਦਾ ਸੀ ਤੇ ਜਿਸ ਦੇ ਕਰਕੇ ਉਹਨਾਂ ਨੂੰ ਸ਼ਿਕਾਇਤ ਮਿਲੀ ਤੇ ਵਿਜੀਲੈਂਸ ਵਿਭਾਗ ਵੱਲੋਂ ਕੀਤੀ ਗਈ ਵੱਡੀ ਕਾਰਵਾਈ ਤੇ ਰੰਗੇ ਹੱਥੀਂ ਫੜਿਆ ਗਿਆ। ਆਓ ਜਾਣਦੇ ਆਪਾਂ ਪੂਰਾ ਮਾਮਲਾ।
ਕਿਸ ਪਰਸਨ ਨੂੰ ਅਰੈਸਟ ਕੀਤਾ ਔਰ ਕੀ ਰਿਹਾ 'ਚ?
ਸਾਡੇ ਕੋਲ ਇੱਕ ਕੰਪਲੇਂਟ ਆਈ ਸੀਗੀ ਕਿ ਆਰਟੀਏ ਆਫਿਸ ਦੇ ਕਲਰਕ ਨੇ ਡੇਵਿਡ ਕੁਮਾਰ, ਜੋ ਕਿ ਫਾਈਲਾਂ ਨੂੰ ਆਨਲਾਈਨ ਵੈਰੀਫਾਈ ਕਰਨ ਦੇ ਲਈ ਪੈਸੇ ਦੀ ਡਿਮਾਂਡ ਕਰ ਰਹੇ ਸੀਗੇ,
ਚੁੱਪ ਕਰ ਜਾ ਭਾਈ।
ਤਾਂ ਉਹਨਾਂ ਵੱਲੋਂ ਇਹ 3000 ਦੀ ਡਿਮਾਂਡ ਕੀਤੀ ਗਈ ਸੀਗੀ, ਜਿਸ ਦੇ ਵਿੱਚ ਅਸੀਂ 2700 ਦੇ ਨਾਲ ਰੈੱਡ ਹੈਂਡਡ ਟਰੈਪ ਕੀਤਾ ਹੈ ਜੀ।
ਪਹਿਲਾਂ ਵੀ ਇਹਦੇ ਖਿਲਾਫ ਕੋਈ ਇਸ ਤਰ੍ਹਾਂ ਦਾ ਮਾਮਲਾ ਦਰਜ ਹੈ ਮੈਮ? ਕੋਈ ਹੈ ਇਨਫੋਰਮੇਸ਼ਨ ਇਸ ਤਰ੍ਹਾਂ ਦੀ?
ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਅਸੀਂ we will inquire on that also, but ਹਾਲ ਦੀ ਘੜੀ ਮੈਨੂੰ ਇਸ ਦੇ ਬਾਰੇ ਨੌਲੇਜ ਨਹੀਂ ਹੈ ਕਿ ਪਹਿਲਾਂ ਕੋਈ ਹੈ ਜਾਂ ਨਹੀਂ। ਸਾਡੇ ਕੋਲ ਇਹ ਫਸਟ ਕੰਪਲੇਂਟ ਸੀਗੀ।
ਕੀ ਡਿਮਾਂਡ ਕਿੰਨੇ ਪੈਸੇ ਦੀ ਕੀਤੀ ਗਈ ਸੀ ਜਾਂ ਕਿਸ ਤਰ੍ਹਾਂ ਦਾ ਟਰੈਪ ਸੀਗਾ?
ਡਿਮਾਂਡ ਜੋ ਅੱਜ ਦੀ ਡਿਮਾਂਡ ਸੀ ਉਹ 3000 ਸੀਗੀ ਐਂਡ 2700 ਦੇ ਨਾਲ ਰੈੱਡ ਹੈਂਡਡ ਟਰੈਪ ਹੈ।
ਹੋਰ ਵੀ ਇਹਦੇ ਨਾਲ ਕੋਈ ਅਟੈਚ ਹੈ ਜੀ?
ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ।
ਕਿਸ ਚੀਜ਼ ਦੇ ਪੈਸੇ ਮੰਗੇ ਗਏ ਸੀ, ਕਿਸ ਤਰ੍ਹਾਂ ਟ੍ਰਾਂਸਫਰ ਕੈਸ਼ ਲਿੱਤੇ ਗਏ ਸੀ?
ਹਾਂਜੀ, ਫਾਈਲਾਂ ਨੂੰ ਜੀ, ਫਾਈਲਾਂ ਨੂੰ ਆਨਲਾਈਨ ਵੈਰੀਫਾਈ ਕਰਨ ਦੇ ਲਈ ਜਦੋਂ ਟੈਕਸ ਆਨਲਾਈਨ ਭਰਿਆ ਜਾਂਦਾ ਹੈ, ਤਾਂ ਉਸ ਤੋਂ ਬਾਅਦ ਇਸ ਕਲਰਕ ਕੋਲ ਜੋ ਸੀਟ ਸੀ, ਇਹਨੇ ਆਨਲਾਈਨ ਵੈਰੀਫਾਈ ਕਰਨਾ ਸੀਗਾ ਜੀ, ਤਾਂ ਉਹਦੇ ਲਈ।
ਠੀਕ ਹੈ, thank you, thank you.